ਸ਼੍ਰੀ ਸੁਰਿੰਦਰ ਲਾਂਬਾ IPS, SSP ਸਾਹਿਬ ਹੁਸ਼ਿਆਰਪੁਰ, ਸ਼੍ਰੀ ਸਰਬਜੀਤ ਸਿੰਘ ਜੀ ਬਾਹੀਆ SPD Hoshiarpur ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਤਹਿਤ ਹੁਸ਼ਿਆਰਪੁਰ ਪੁਲਿਸ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ, ਜਦੋਂ ਸ਼੍ਰੀਮਤੀ ਊਸ਼ਾ ਰਾਣੀ, ਮੁੱਖ ਅਫਸਰ ਥਾਣਾ ਮੇਹਟੀਆਣਾ ਵੱਲੋਂ ਜਿਹੜਾ ATM gas cutter ਨਾਲ ਕੱਟ ਕੇ ਵਾਰਦਾਤਾਂ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਵਿੱਚ ਇਹਨਾਂ ਨੇ ਪਹਿਲਾਂ ਦੋ ਜਗ੍ਹਾ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਇੱਕ ਰਾਜਪੁਰ ਭਾਈਆਂ HDFC bank ਦਾ ATM, ਇੱਕ ਫੁਗਲਾਣੇ ਵਿਖੇ PNB bank ਦਾ ATM। ਇਹਨਾਂ ਦੀ ਮੋਡਸ ਆਪਰੈਂਡੀ ਸੀ ਕਿ ਇਹਨਾਂ GNA ਜਿਹੜੀ ਇੰਡਸਟਰੀ ਹੈ, ਉਹਦੇ ਵਿੱਚੋਂ ਪਹਿਲਾਂ ਸਿਲੰਡਰ ਚੋਰੀ ਕੀਤੇ, ਗੈਸ ਕਟਰ ਚੋਰੀ ਕੀਤੇ ਉੱਥੋਂ। ਉਹਨਾਂ ਦੀ ਮਦਦ ਨਾਲ ਜਿਹੜਾ ਇਹਨਾਂ ਨੇ ਪਹਿਲਾਂ ਰਾਜਪੁਰ ਭਾਈਆਂ ATM ਲੁੱਟਣ ਦੀ ਕੋਸ਼ਿਸ਼ ਕੀਤੀ, ਫਿਰ ਫੁਗਲਾਣੇ ਪਿੰਡ ਵਿਖੇ ATM ਲੁੱਟਣ ਦੀ ਕੋਸ਼ਿਸ਼ ਕੀਤੀ। ਫੁਗਲਾਣੇ ਵਾਲੀ ਵਾਰਦਾਤ ਦੇ ਵਿੱਚ 9.5 ਲੱਖ ਰੁਪਈਆ ਕੈਸ਼ ਸੀ ਜਿਸ ਦਿਨ ਇਹਨਾਂ ਨੇ ਵਾਰਦਾਤ ਕੀਤੀ। ਪਰ ਉਸ ਦਿਨ ਸਾਡੀ ਜਿਹੜੀ PCR ਸੀ, ਰਾਤ ਦੀ ਪੈਟਰੋਲਿੰਗ ਪਾਰਟੀ ਜਿਹੜੀ ਮੌਕੇ ਤੇ ਰੂਟੀਨ ਦੀ ਤਰ੍ਹਾਂ ਜਿਹੜੇ ATM ਰਾਤ ਨੂੰ ਚੈੱਕ ਕਰਦੇ ਆ, ਉਹ ਮੌਕੇ ਤੇ ਪਹੁੰਚ ਗਈ ਤੇ ਦੋਸ਼ੀਆਂ ਨੇ ਜਦੋਂ ਬਾਹਰ ਗੱਡੀ ਖੜ੍ਹੀ ਦਾ ਖੜਾਕ ਸੁਣਿਆ ਤੇ ਉਸ ਟਾਈਮ ਇਹ ਪਿੱਛੋਂ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਏ। ਪਰ SHO Mehtiana ਨੇ ਜਿਹੜਾ ਵਾ ਬੜੀ ਮਿਹਨਤ ਨਾਲ, ਉਹਨਾਂ ਦੇ ਸਟਾਫ ਨੇ ਜਿਹੜਾ ਵਾ ਟੈਕਨੀਕਲ ਮਦਦ ਨਾਲ ਅਤੇ ਹਿਊਮਨ ਸੋਰਸ ਦੀ ਮਦਦ ਨਾਲ ਜਿਹੜਾ ਵਾ ਇਹਨਾਂ ਦੋਸ਼ੀਆਂ ਨੂੰ ਟਰੇਸ ਕੀਤਾ। ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਨੇ, ਚਾਰੇ ਦੋ ਦੋ ਭਾਈ ਨੇ ਵਿੱਚ ਜੀ। ਹੈਰੀ ਅਤੇ ਅਜੇ ਕੁਮਾਰ ਵੀ ਦੋ ਸਕੇ ਭਰਾ ਨੇ ਜੀ, ਕਰਨਦੀਪ ਤੇ ਕਰਮਵੀਰ ਦੋ ਸਕੇ ਭਰਾ ਨੇ। ਚਾਰਾਂ ਨੇ ਜਿਹੜੀ ਇਹਨੂੰ ਵਾਰਦਾਤ ਕੀਤੀ ਜੀ। ਇਹ ਜਿਹੜੀ ਸਾਡੇ ਵਾਸਤੇ ਜਿਹੜੀ ਇੱਕ ਵਧੀਆ ਅਚੀਵਮੈਂਟ ਇਹ ਵੀ ਹੋਈ ਕਿ ਜਦੋਂ ਇਹ ਦੋਸ਼ੀ ਗ੍ਰਿਫਤਾਰ ਕੀਤੇ, ਇਹ ਪੰਜਵੀਂ ਵਾਰਦਾਤ ਨੂੰ ਕਰਨ ਲਈ ਤਿਆਰੀ ਕਰ ਰਹੇ ਸੀ। ਇਹਨਾਂ ਨੇ ਹੋਰ ਦੁਬਾਰਾ ਸਿਲੰਡਰ ਖਰੀਦ ਲਏ, ਕਿਉਂਕਿ ਪਹਿਲੇ ਜਿਹੜੇ ਸਿਲੰਡਰ ਸੀ ਇਹਨਾਂ ਦੇ ਮੌਕੇ ਤੋਂ ਦੋ ਵਾਰੀ ਫੜੇ ਗਏ ਤੇ ਦੁਬਾਰਾ ਇਹਨਾਂ ਨੇ ਨਵੇਂ ਸਿਲੰਡਰ ਖਰੀਦੇ। ਇਹ ਨਵੀਂ ਅਟੈਂਪਟ ਕਰਨ ਦੀ ਜਿਹੜੀ ਕੋਸ਼ਿਸ਼ ਕਰਨ ਦੀ ਤਿਆਰੀ ਵਿੱਚ ਸੀ। ਜੇਕਰ ਇਹ ਗ੍ਰਿਫਤਾਰ ਨਾ ਕੀਤੇ ਜਾਂਦੇ ਸਮੇਂ ਸਿਰ, ਤੇ ਹੋ ਸਕਦਾ ਇਹਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਾਂ ਆਸ-ਪਾਸ ਦੇ ਜ਼ਿਲ੍ਹੇ ਵਿੱਚ ਕੋਈ ATM ਦੀ ਲੁੱਟ ਨੂੰ ਅੰਜਾਮ ਦੇ ਸਕਦੇ ਸੀ।
ਸਰ, ਕਿੱਥੇ ਦੇ ਰਹਿਣ ਵਾਲੇ ਸੀ ਤੇ ਇਹਨਾਂ ਤੇ ਪਹਿਲਾਂ ਕੋਈ ਮੁਕੱਦਮੇ ਵੀ ਦਰਜ ਇਹਨਾਂ ਤੇ?
ਇਹ ਬਡਲਾ ਪਿੰਡ ਆ, ਥਾਣਾ ਮੇਹਟੀਆਣਾ 'ਚ ਜੀ। ਮੁਕੱਦਮੇ ਜਿਹੜੇ ਦਰਜ, ਇਹਨਾਂ ਬਾਰੇ ਅਸੀਂ ਵੈਰੀਫਾਈ ਰਿਕਾਰਡ ਪੜਤਾਲ ਕਰ ਰਹੇ ਹਾਂ। ਫਿਲਹਾਲ ਸਾਨੂੰ ਅਜੇ ਕੋਈ ਗੱਲ ਸਾਹਮਣੇ ਨਹੀਂ ਆਈ, ਫਿਰ ਵੀ ਅਸੀਂ ਰਿਕਾਰਡ ਚੈੱਕ ਕਰਕੇ
ਕਿੱਥੋਂ ਫੜੇ, ਕਿੱਥੋਂ ਗਏ ਨੇ ਇਹ?
ਇਹ ਪਿੰਡ ਤੋਂ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ। ਸਾਡੇ ਕੋਲ ਇਹਨਾਂ ਦੀ ਟੈਕਨੀਕਲ ਮਦਦ ਨਾਲ, ਹਿਊਮਨ ਸੋਰਸ ਦੀ ਮਦਦ ਨਾਲ ਇਨਫੋਰਮੇਸ਼ਨ ਆ ਗਈ ਸੀ ਕਿ ਇਹ ਵਾਰਦਾਤ ਇਹਨਾਂ ਨੇ ਦਿੱਤੀ ਹੈ। ਇਹਨਾਂ ਕੋਲੋਂ ਗੈਸ ਸਿਲੰਡਰ ਵੀ ਮਿਲੇ ਨੇ, ਗੈਸ ਕਟਰ ਵੀ ਮਿਲੇ ਨੇ ਜੀ, ਵਹੀਕਲ ਵੀ ਮਿਲੇ ਨੇ, ਜਿਨ੍ਹਾਂ ਤੇ ਜਾ ਕੇ ਰਾਤ ਨੂੰ ਇਹ ਵਾਰਦਾਤਾਂ ਕਰਦੇ ਸੀ।
ਇਹਨਾਂ ਕੋਲ ਕੋਈ ਵੈਪਨ ਵਗੈਰਾ ਕੋਈ?
ਨਹੀਂ, ਵੈਪਨ ਫਿਲਹਾਲ ਕੋਈ ਬਰਾਮਦ ਨਹੀਂ ਹੋਇਆ। ਅੱਜ ਅਸੀਂ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਰਹੇ ਹਾਂ। ਰਿਮਾਂਡ ਦੌਰਾਨ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਪਾਸੋਂ।
ਇਹਨਾਂ ਵੱਲੋਂ ਕੋਈ ਹੋਰ ਵੀ ਵਾਰਦਾਤਾਂ ਕੀਤੀਆਂ ਗਈਆਂ, ਕੋਈ ਸਾਹਮਣੇ ਆਈਆਂ ਨੇ?
ਅਸੀਂ ਹੋਰ ਵਾਰਦਾਤਾਂ ਵੀ ਇਹਨਾਂ ਕੋਲ ਪੁੱਛਗਿੱਛ ਕਰਾਂਗੇ ਰਿਮਾਂਡ ਦੌਰਾਨ ਜੀ, ਕਿਉਂਕਿ ਹੋ ਸਕਦਾ ਇਹਨਾਂ ਨੇ ਕੀਤੀਆਂ ਹੋਣ, ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਕੀਤੀਆਂ ਹੋਣ। ਅਸੀਂ ਸਾਰੇ ਪੰਜਾਬ ਵਿੱਚ ਮੈਸੇਜ ਕਰਾਵਾਂਗੇ ਤੇ ਹੋਰ ਜ਼ਿਲ੍ਹਿਆਂ ਵਿੱਚ ਜੇ ਕੋਈ ਇਹੋ ਜਿਹੀ ਵਾਰਦਾਤ ਹੋਈ ਤਾਂ ਉਸ ਸੰਬੰਧੀ ਵੀ ਇਹਨਾਂ ਕੋਲ ਪੁੱਛ ਪੜਤਾਲ ਕੀਤੀ ਜਾਵੇਗੀ।
ਸਰ, ਡਰੱਗ ਐਡਿਕਟਡ ਨੇ ਤਾਂ ਕਰਕੇ?
ਹਾਂਜੀ, ਇਹ ਥੋੜ੍ਹਾ ਨਸ਼ੇ ਦੇ ਆਦੀ ਨੇ ਜੀ, ਨਸ਼ੇ ਦੀ ਲਤ ਕਰਕੇ ਜਿਹੜਾ ਇਹ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਨਹੀਂ, ਦੋ ਵਿੱਚ ਹੈਗੇ ਨੇ, ਬਾਕੀ ਨੇ ਸਾਥੀ ਨੇ, ਇਹਨਾਂ ਸਾਥ ਦਿੰਦੇ ਨੇ ਜੀ। ਕੁਝ ਲਾਲਚ ਕਰਕੇ ਜੀ ਇਹਨਾਂ ਨੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਜਾਂ ਪੁਲਿਸ।